ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਵਿੱਚ ਬੀਤੇ ਦਿਨੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਜਿਸ ਨੂੰ ਟਰੇਸ ਕਰਕੇ ਪੁਲਿਸ ਦੇ ਵੱਲੋਂ ਇੱਕ ਦੋਸ਼ੀ ਜਿਹੜਾ ਹੈ ਗ੍ਰਿਫਤਾਰ ਕੀਤਾ ਗਿਆ। ਤਾਂ ਦੱਸਿਆ ਜਾ ਰਿਹਾ ਹੈ ਕਿ ਟਰਾਂਸਪੋਰਟ ਨਗਰ ਦੇ ਵਿੱਚ ਇੱਕ ਵਿਅਕਤੀ ਜੋ ਕਿ ਆਪਣੇ ਮੋਟਰਸਾਈਕਲ ਤੇ ਜਾ ਰਿਹਾ ਸੀ, ਤਾਂ ਇਸੇ ਦਰਮਿਆਨ ਉਸ ਦੇ ਮੋਟਰਸਾਈਕਲ ਦੇ ਬਰਾਬਰ ਮੋਟਰਸਾਈਕਲ ਲਗਾ ਕੇ ਦੋ ਦੋਸ਼ੀਆਂ ਦੇ ਵੱਲੋਂ ਉਸ ਨੂੰ ਰੋਕਿਆ ਜਾਂਦਾ ਹੈ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਉਸ ਦਾ ਮੋਬਾਈਲ ਖੋਹ ਕੇ ਬਦਮਾਸ਼ ਜਿਹੜੇ ਨੇ ਫਰਾਰ ਹੋਏ ਸਨ। ਹਾਲਾਂਕਿ ਇੱਥੇ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਦੇ ਵੱਲੋਂ ਇੱਕ ਦੋਸ਼ੀ ਜਿਹੜਾ ਹੈ ਉਹ ਗ੍ਰਿਫਤਾਰ ਕਰ ਲਿਆ ਗਿਆ। ਥਾਣਾ ਥਰਮਲ ਦੇ ਵਿੱਚ ਇਹ ਮਾਮਲਾ ਦਰਜ ਹੁੰਦਾ ਹੈ, ਜਿਸ ਤੋਂ ਬਾਅਦ ਕਾਰਵਾਈ ਕਰਦਿਆਂ ਹੋਇਆਂ ਇੱਕ ਬਦਮਾਸ਼ ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਜਦਕਿ ਦੂਜਾ ਦੋਸ਼ੀ ਜਿਸ ਦੀ ਪਛਾਣ ਕਰ ਲਈ ਗਈ ਹੈ ਤੇ ਉਸ ਦੀ ਭਾਲ ਦੇ ਲਈ ਵੀ ਪੁਲਿਸ ਛਾਪੇਮਾਰੀ ਕਰ ਰਹੀ ਹੈ। ਤੇ ਇਸ ਬਾਬਤ ਜਾਣਕਾਰੀ ਦਿੰਦੇ ਐਸਪੀ ਸਿਟੀ ਨਰਿੰਦਰ ਸਿੰਘ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਇਸ ਦੋਸ਼ੀ ਨੇ ਮੰਨਿਆ ਕਿ ਪਹਿਲਾਂ ਵੀ ਇੱਕ ਦੋ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਨੇ। ਹਾਲਾਂਕਿ ਇਹ ਨਸ਼ੇ ਦੇ ਆਦੀ ਨੇ ਜਾਂ ਫਿਰ ਇਹਨਾਂ ਦੇ ਵੱਲੋਂ ਵਾਰਦਾਤਾਂ ਕਿਉਂ ਕੀਤੀਆਂ ਜਾਂਦੀਆਂ ਨੇ, ਤਾਂ ਡੋਪ ਟੈਸਟ ਤੋਂ ਬਾਅਦ ਇਹ ਸਭ ਕੁਝ ਸਾਫ਼ ਹੋਵੇਗਾ। ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ 'ਚ ਅਗਲੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ।
ਇਹ ਅ, ਮਿਤੀ ਬਾਰਾਂ ਤਰੀਕ ਦੀ ਰਾਤ ਨੂੰ ਟਰਾਂਸਪੋਰਟ ਨਗਰ ਦੇ ਅ, ਦੇ ਏਰੀਆ ਦੇ ਵਿੱਚ ਇੱਕ ਬੰਦਾ ਜਿਹੜਾ ਸੀਗਾ ਮੋਟਰਸਾਈਕਲ ਤੇ ਆਪਣਾ ਆ ਰਿਹਾ ਸੀਗਾ ਘਰ ਵੱਲ ਨੂੰ, ਤੇ ਉੱਥੇ ਉਹਦੇ ਮੋਟਰਸਾਈਕਲ ਦੇ ਪੈਰਲਲ ਮੋਟਰਸਾਈਕਲ ਤੇ ਦੋ ਬੰਦੇ ਆਉਂਦੇ ਆ, ਉਹਨਾਂ ਨੂੰ ਅ, ਪਿਸਤੌਲ ਨੁਮਾ ਚੀਜ਼ ਦਿਖਾਈ ਜਾਂਦੀ ਹੈ, ਉਹਨੂੰ ਰੋਕ ਲਿਆ ਜਾਂਦਾ। ਉਸ ਤੋਂ ਬਾਅਦ ਉਹਦੇ ਕੋਲੋਂ ਉਹਨਾਂ ਨੇ ਪੰਦਰਾਂ ਸੌ ਰੁਪਏ ਦਾ ਉਹਦਾ ਜਿਹੜਾ ਮੋਬਾਈਲ ਸੀਗਾ ਉਹ ਅ, ਲੁੱਟ ਕਰਕੇ ਜਿਹੜੀ ਹੈਗੀ ਉਹ ਤੋਂ ਭੱਜ ਜਾਂਦੇ ਆ। ਇਸ ਸੰਬੰਧ ਦੇ ਵਿੱਚ ਅਸੀਂ ਅ, ਥਰਮਲ ਥਾਣਾ ਥਰਮਲ ਦੇ ਵਿੱਚ ਅੰਡਰ ਸੈਕਸ਼ਨ ਰੋਬਰੀ ਦੇ ਸੈਕਸ਼ਨ ਦੇ ਵਿੱਚ ਮੁਕੱਦਮਾ ਦਰਜ ਰਜਿਸਟਰ ਕਰ ਲਿਆ ਸੀਗਾ। ਇਸ ਮੁਕੱਦਮੇ ਦੇ ਵਿੱਚ ਅਸੀਂ ਇੱਕ ਦੋਸ਼ੀ ਜਿਹੜਾ ਹਰਿੰਦਰ ਉਰਫ ਹਨੀ ਹੈਗਾ, ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ, ਜੋ ਕਿ ਭਗਤਾ ਭਾਈ ਦਾ ਰਹਿਣ ਵਾਲਾ। ਦੂਜੇ ਦੋਸ਼ੀ ਦੀ ਪਛਾਣ ਹੋ ਚੁੱਕੀ ਹੈ ਤੇ ਉਹ ਉਹ- ਉਹਦਾ ਨਾਮ ਹੀ ਹਰਿੰਦਰ ਸਿੰਘ ਹੈ। ਉਸ ਦੀ ਰੇਡ ਵਾਸਤੇ ਜਿਹੜੇ ਹੈਗੇ ਵੱਖ-ਵੱਖ ਟੀਮਾਂ ਅਸੀਂ ਲਗਾਈਆਂ ਗਈਆਂ ਨੇ। ਥਾਣਾ ਥਰਮਲ ਦੇ ਐਸਐਚਓ ਸਾਹਿਬ ਜਿਹੜੇ ਹੈਗੇ ਨੇ ਉਹਦੀ ਅ, ਗ੍ਰਿਫਤਾਰ ਕਰਨ ਵਾਸਤੇ ਜਿਹੜੀ ਆ ਅ, ਕੋਸ਼ਿਸ਼ ਕਰ ਰਹੇ ਨੇ। ਜਲਦੀ ਵੀ ਉਹਨੂੰ ਗ੍ਰਿਫਤਾਰ ਕਰ ਲਿਆ ਜਾਊਗਾ।
ਹੋਰ ਵੀ ਕੋਈ ਮਾਮਲੇ ਦਰਜ ਹੈ?
ਉਹਨਾਂ ਤੇ ਜਿਹੜੀ ਅ, ਸਾਡੀ ਪਹਿਲੀ ਪੁ- ਮੁੱਢਲੀ ਪੁੱਛਗਿੱਛ 'ਚ ਉਹਨਾਂ ਨੇ ਮੰਨਿਆ ਕਿ ਇੱਕ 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 ਦੋ ਵਾਰਦਾਤਾਂ ਉਹਨਾਂ ਨੇ ਪਹਿਲਾਂ ਵੀ ਜਿਹੜੀ ਹੈਗੀਆਂ ਕੀਤੀਆਂ ਸੀਗੀਆਂ। ਉਸ ਸੰਬੰਧ ਦੇ ਵਿੱਚ ਵੀ ਜਿਹੜੀ ਅਸੀਂ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕਰ ਰਹੇ ਹਾਂ।
ਕੋਈ ਨਸ਼ੇ
ਜਿਹੜਾ ਅਸਲਾ ਸੀਗਾ, ਇਹ ਅਸਲੀ ਸੀ ਜਾਂ ਕੋਈ?
ਨਹੀਂ, ਇਹ ਜਿਹੜਾ ਪਿਸਤੌਲ ਸੀਗਾ ਅ, ਲੱਗਦਾ ਬਿਲਕੁਲ ਅਸਲੀ ਵਾਂਗੂ ਆ, ਬਟ ਇਹ ਇੱਕ ਲਾਈਟਰ ਦੀ ਤਰ੍ਹਾਂ ਜਿਹੜਾ ਹੈਗਾ ਪ- ਮਤਲਬ ਡੁਪਲੀਕੇਟ ਵੈਪਨ ਸੀਗਾ।
ਨਸ਼ੇ ਵਗੈਰਾ ਵੀ ਕਰਦੇ ਕੋਈ?
ਇਹਦੀ ਜਿਹੜੀ ਡੋਪ ਟੈਸਟ ਅਸੀਂ ਕਰਵਾ ਰਹੇ ਹਾਂ, ਜਿਹਦੇ ਵਿੱਚ ਉਹ ਨਸ਼ੇ ਵਾਲੀ ਗੱਲ ਆਊਗੀ ਤਾਂ ਉਹਦੇ ਖਿਲਾਫ ਜਿਹੜੀ ਬਣਦੇ relevant section of N D P S Act ਵੀ ਵਾਧਾ ਕੀਤਾ ਜਾਊਗਾ।